ਹਲੋ ਸਿਰ ਤਾਂ ਤੈਨੂੰ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੇ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ ਕਿ ਤੁਹਾਨੂੰ ਲੱਗਦਾ ਗੰਦੀਆਂ ਹੀ ਹਨ ਉਹਨੂੰ ਥੱਕ ਥੱਕ ਕੇ ਪਸੀਨਾ ਪਸੀਨਾ ਹੋ ਜਾਂਦਾ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੁਣ ਕਿ ਅਰੇ ਯਾਰ ਜਿੱਦਾਂ ਹੋਣੀ ਯਾਰ ਨਹੀਂ ਕਹਿਣਾ ਮੈਂ ਠੀਕਾ ਤੁਹਾਡੇ ਭਰਾਵਾਂ ਵਰਗਾ ਨਹੀਂ ਲੈ ਲੋ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਸਿਰ ਤੇ ਚੁੰਨੀ ਲੈ ਲੋ ਇੱਥੇ ਜਵਾਬ ਦੋ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੋ ਜਾਂਦਾ ਕੰਮ ਕਰਕੇ ਕਿਹੜਾ ਕੰਮ ਕੀ ਅੱਛਾ ਇਹ ਜੰਮ ਦੀ ਗੱਲ ਹੈ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਹੈ ਪਹਿਲਾਂ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ ਮੈਨੂੰ ਮੈਨੂੰ ਇੰਨੀ ਗੱਲ ਤਾਂ ਨਹੀਂ ਮੈਨੂੰ ਪਤਾ ਹੈਗਾ ਜਿੱਦਾਂ ਸਾਨੂੰ ਕਹਿੰਦੇ ਆ ਅੱਛਾ ਨੋਰਮਲ ਆ ਤੁਹਾਡਾ ਕਰਦੇ ਦਾ ਸਰ ਨੋਰਮਲ ਹੈ 5 ਮਿੰਟ ਕਰਦੇ ਆ ਅੱਛਾ ਕਥਾ ਕਿ ਪਸੀਨਾ ਪਸੀਨੀ ਕਾਦੇ ਨਾ ਹੋ ਜਾਣਗੇ ਕੋਈ ਕਮਜ਼ੋਰੀ ਹੈਗੀ ਐ ਕਾ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਬਈ ਉਹਨਾਂ ਨੇ ਕੀ ਆ ਜਿੱਦਾਂ ਉਹ ਚਾਹਦੇ ਆ ਆਪਾਂ ਬੋਲੀ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਅਗਲੇ ਦਿਕਈ ਮੰਨੋਗੇ ਅਸੀਂ ਕਹਿੰਨੇ ਆ ਖੂਹ ਆ ਇਹਦੇ ਚ ਲੱਖ ਰੁਪਿਆ ਦਿੰਨੇ ਆ ਸਾਡੇ ਖੂਹ ਤੇ ਡੰਗਾਈ ਮਾਪਣੀਆਂ ਛਾਲ ਮਾਰਦੀਆਂ ਥਾਂ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹਦਾ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਮਿੰਗੀ ਯਾਹ ਪੇ ਢਿੱਲੇ ਪਣ ਦੀ ਕਾ ਢਿੱਲੇ ਪਣ ਦੀ ਕਾਦੀ ਪ੍ਰੋਬਲਮ ਹੈ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉੱਤੇ ਆਪ ਸਮਝਦਾਰ ਹੈਗੇ ਜੀ ਸਰ ਹਾਂ ਸਰ ਹੁਣ ਜਦ ਤੱਕ ਇਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਖ ਗੰਦਾ ਕੋਈ ਵਰਡ ਕੱਢਿਆ ਸਰ ਜਿੱਦ ਵਰਡਿੰਗ ਹੈਗੀ ਹੈ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ ਇੱਕ ਵਾਰੀ ਹੋਈ ਆ ਇਹ ਕਰਦਾਂਗੇ ਕਰਦਾਂਗੇ ਇਮੋਟੇ ਟੇਰਾ ਵਾਲੇ ਨੱਡੀ 'ਚ ਗੱਡੀ ਮਿਲ ਨੱਡੀ ਕੀ ਹੁੰਦਾ ਪੰਜਾਬ 'ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੀ ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਿਹਾ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਵਾਲੇ ਖੂਨ ਡੋਲਿਆ ਓਏ ਓਏ ਟੋੜੇ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਪਹਿਲਾਂ ਕਿ ਛੱਡ ਬੋਲਦਾ ਕੌਣਾ ਹੈ ਮੈਂ ਬੋਲ ਰਿਹਾ ਕਿਹੜੀਆਂ ਚਨਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲਾ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਹਾਂ ਕੰਟੈਂਟ ਦੇ ਸਬੂਤ ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ ਵੈਸੇ ਮਲੇ ਹੂੰ ਵੈਸੇ ਤਾਂ ਕੋ ਮਤਲਬ ਆ ਲਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14 15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਨੂੰ ਥੋੜੇ ਜਿਹੇ ਕੁੜੀਆਂ ਦੇ ਨਾ ਫੋਨ ਆਉਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਹੋਰ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਬਹੁਤ ਲੀਡ ਕਰੋ ਮੈਂ ਆ ਚੀਜ਼ਾਂ ਦੇ ਵਿੱਚ ਮੈਂ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ